ਫਗਵਾੜਾ ਵਿਖੇ ਸਥਿਤ ਦਰਬਾਰ ਸ਼ੀਲਾ ਮਹੰਤ ਦੇ ਮੁੱਖ ਸੇਵਾਦਾਰ ਸੋਨੀਆ ਮਹੰਤ ਅਤੇ ਜੋਤੀ ਮਹੰਤ ਵਿਚਕਾਰ ਚੱਲ ਰਿਹਾ ਵਿਵਾਦ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ, ਜਿਸ ਦੇ ਚੱਲਦਿਆਂ ਹੁਣ ਫਿਰ ਤੋਂ ਦਰਬਾਰ ਸ਼ੀਲਾ ਮਹੰਤ ਦੇ ਮੁੱਖ ਸੇਵਾਦਾਰ ਸੋਨੀਆ ਮਹੰਤ ਨੇ ਜੋਤੀ ਮਹੰਤ ਅਤੇ ਗੋਰੀ ਮਹੰਤ ਤੇ ਉਸ ਦੇ ਸਾਥੀਆਂ ਉੱਪਰ ਉਸ ਦੇ ਚੇਲੇ ਨਾਲ ਬੁਰੀ ਤਰ੍ਹਾਂ ਨਾਲ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਇਸ ਸੰਬੰਧੀ ਗੱਲਬਾਤ ਕਰਦਿਆਂ ਸੋਨੀਆ ਮਹੰਤ ਨੇ ਦੱਸਿਆ ਕਿ ਇਹ ਝਗੜਾ ਸ਼ਹਿਰ ਦੇ ਏਰੀਏ ਨੂੰ ਲੈ ਕੇ ਹੋਇਆ ਹੈ। ਉਨ੍ਹਾਂ ਦੱਸਿਆ ਕਿ ਜਦੋਂ ਰੀਤੂ ਮਹੰਤ ਆਪਣੇ ਸਾਥੀਆਂ ਨਾਲ ਮਿਲੀ ਗੇਟ ਵਿਖੇ ਵਧਾਈ ਲੈਣ ਲਈ ਗਈਆਂ ਤਾਂ ਉੱਥੇ ਪਹਿਲਾਂ ਤੋਂ ਹੀ ਮੌਜੂਦ ਗੌਰੀ ਮਹੰਤ ਅਤੇ ਉਸ ਦੇ ਨਾਲ ਹੋਰਨਾਂ ਮਹੰਤਾਂ ਨੇ ਉਨ੍ਹਾਂ ਤੇ ਹਮਲਾ ਕਰ ਦਿੱਤਾ ਤੇ ਮਾਰਕੁੱਟ ਕੀਤੀ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਨ੍ਹਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਦੇ ਵਿੱਚ ਆਏ ਸਿਵਲ 'ਚ।
ਮਾਮਲਾ ਇਹ ਹੈ ਜੀ, ਸ਼ਹਿਰ ਦਾ ਇਲਾਕਾ ਸਾਡਾ ਆ, ਅਸੀਂ ਦਰਬਾਰ ਤੇ ਰਹਿੰਦੇ ਹਾਂ, ਅਸੀਂ ਦਰਬਾਰ ਚਲਾਉਂਦੇ ਹਾਂ, ਮੇਲੇ ਕਰਾਉਂਦੇ, ਮਸਾਲੇ ਕਰਾਉਂਦੇ, ਸਭ ਕੁਝ ਕਰਾਉਂਦੇ ਹਾਂ, ਠੀਕ ਆ। ਅਸੀਂ ਉਹ ਸ਼ਹਿਰ ਮੰਗਦੇ ਪਏ ਹਾਂ। ਇਹ ਜਾਣ ਕੇ ਚੋਰੀ ਕਦੇ ਰਾਤ ਨੂੰ 8 ਵਜੇ ਵਧਾਈ ਲੈ ਆਉਂਦੇ ਚੋਰੀ ਜਾ ਕੇ, ਕਦੇ 9 ਵਜੇ ਲੈ ਆਉਂਦੇ ਆ, ਕਦੇ ਤੜਕੇ ਚੱਲ ਜਾਂਦੇ ਆ। ਇਹ ਜਜਮਾਨਾਂ ਨੂੰ ਡਰਾ ਧਮਕਾ ਕੇ ਵਧਾਈਆਂ ਲੈਂਦੇ ਆ। ਤੇ ਇਹਨੇ ਸਾਡੇ ਬੰਦੇ ਜਾ ਕੇ ਮੇਰੇ ਚੇਲੇ ਦੇ ਬੈਸਬਾਲ ਮਾਰੇ, ਨਾਲੇ ਆ ਜੋਨੀ ਜਿਹੜਾ ਮੁੰਡਾ ਇਹਦੇ ਨਾਲ, ਉਹ ਜੋਤੀ ਤੇ ਗੋਰੀ ਤੇ ਇੱਕ ਉਹਦੇ ਨਾਲ ਸ਼ੋਕਾ, ਇੱਕ ਨੈਤੀ, ਇਹ ਪੰਜ ਛੇ ਜਾਣੇ ਸੀਗੇ। ਬਾਕੀ ਮੁੰਡੇ ਮਾਂਡੇ ਬਾਹਰ ਖੜੇ ਕੀਤੇ ਸੀ ਇਹਨਾਂ ਨੇ ਉਹ ਸ਼ਿਵ ਜੀ ਦੀ ਮੂਰਤੀ ਕੋਲ। ਜਦੋਂ ਮੈਂ ਗੱਡੀ ਲੈ ਕੇ ਵਧਾਈ ਲੈਣ ਗਈ ਆ ਤੇ ਉਹ ਮੁੰਡੇ ਗਏ ਭੱਜ ਮੈਨੂੰ ਦੇਖ ਕੇ। ਜਦੋਂ ਸਾਹਮਣੇ ਆਊਗੇ ਮੈਂ ਪਛਾਣ ਕੇ ਦੱਸ ਦਊਂਗੀ। ਇਹ ਤਾਂ ਸਾਨੂੰ ਮਰਵਾਉਣ ਦੀ ਤਾਂਘ 'ਚ ਆ ਜੀ। ਮੇਰੇ ਚੇਲਿਆਂ ਨੂੰ ਵਧਾਈਆਂ ਤੇ ਗਿਆਂ ਨੂੰ ਕੁਛ ਵੀ ਹੁੰਦਾ ਆ, ਨਿੱਕੀ ਸੁੱਕੀ ਸੱਟ ਜਾਂ ਕੋਈ ਚੋਟ ਪੇਟ, ਜਾਨੀ ਮਾਲੀ ਨੁਕਸਾਨ ਹੁੰਦਾ ਉਹਦਾ, ਗੋਰੀ, ਜੋਤੀ ਔਰ ਆਪਣਾ ਛੋਕਾ ਔਰ ਜੋ ਨੀਸ਼ਾ, ਨੀਸ਼ਾ ਵੀ ਮੈਨੂੰ ਹੁਣ ਧਮਕੀ ਦੇ ਕੇ ਗਈ ਹਸਪਤਾਲ 'ਚ, ਤੁਹਾਨੂੰ ਦੇਖ ਲਵਾਂਗੇ। ਠੀਕ ਹੈ ਜੀ। ਅੱਗੇ ਵੀ ਇਹਨਾਂ ਨੇ ਮੁੰਡੇ ਸਾਡੇ ਕੋਲ ਆਏ ਉੱਤੇ, ਥੌਲੀ ਦੇ ਮੁੰਡੇ ਲਿਆ ਕੇ ਇਹਨਾਂ ਨੇ ਪਵਾਏ, ਸਾਡੇ ਕੋਲ ਵੀਡੀਓ ਪਈਆਂ ਨੇ।
ਕੋਈ ਪੁਲਿਸ ਕੰਪਲੇਂਟ ਕੀਤੀ ਮੌਕੇ ਤੇ?
ਅਸੀਂ ਬਹੁਤ ਕੰਪਲੇਂਟਾਂ ਕੀਤੀਆਂ, ਅੱਗੇ ਵੀ ਕੀਤੀਆਂ ਅਸੀਂ। ਇਹਨਾਂ ਨੇ ਜਿੰਦੇ ਤੋੜੇ, ਅਲਮਾਰੀਆਂ ਤੋੜੀਆਂ, ਸਾਡੇ ਕੋਲ ਮੂਵੀਆਂ ਅਸੀਂ ਨਾਲ ਲਾਈਆਂ, ਪਰ ਇਹਨਾਂ ਤੇ ਕਿਸੇ ਨੇ ਕਾਰਵਾਈ ਨਹੀਂ ਕੋਈ ਵੀ ਕੀਤੀ ਜੀ। ਇਹਨਾਂ ਦੇ ਤਾਂ ਬੰਦੇ ਬਹੁਤ ਹੱਥਾਂ 'ਚ ਆ। ਹਾਂਜੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਹੁਣ ਅਸੀਂ ਇਹ ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ। ਉਹ ਅਲਮਾਰੀਆਂ ਤੋੜੀਆਂ, 17-18 ਕਿਲੋ ਸੋਨਾ ਕੱਢਿਆ, ਕਰੋੜਾਂ ਰੁਪਈਆ ਗਾਇਬ ਕੀਤਾ ਇਹਨਾਂ ਨੇ। ਉਹਨਾਂ ਨਾਲ ਦੀ ਭੁੱਖ ਪੂਰੀ ਨਹੀਂ ਹੋਈ, ਹੁਣ ਇਹ ਇਲਾਕੇ 'ਚ ਵੜਦੇ ਆ।
ਉਧਰ ਜ਼ਖਮੀ ਰਿਤੂ ਮਹੰਤ ਦਾ ਕਹਿਣਾ ਹੈ ਕਿ ਉਹ ਸੋਨੀਆ ਮਹੰਤ ਦੀ ਚੇਲੀ ਹੈ ਤੇ ਉਹ ਵੰਡ ਅਨੁਸਾਰ ਮਿਲੀਗੇਟ ਵਿਖੇ ਵਧਾਈ ਲੈਣ ਲਈ ਗਈ ਸੀ, ਜਿੱਥੇ ਕਿ ਪਹਿਲਾਂ ਤੋਂ ਹੀ ਮੌਜੂਦ ਗੌਰੀ ਮਹੰਤ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਉਸ ਤੇ ਹਮਲਾ ਕੀਤਾ।
ਅਸੀਂ ਵਧਾਈ ਲੈਣ ਜਦੋਂ ਗਏ ਤੇ ਪਹਿਲਾਂ ਹੀ ਉਹਨਾਂ ਨੇ ਜਜਮਾਨਾਂ ਨਾਲ ਜਾ ਕੇ ਬਹਿਸ ਰਹੇ ਸੀਗੇ। ਇਹਨਾਂ ਦੇ ਨਾਲ ਇੱਕ ਢੋਲਕ ਮਾਸਟਰ ਸੀਗਾ, ਦੂਜਾ ਆਇਆ ਨਹੀਂ ਵੀ ਅਸੀਂ ਚੋਰੀ ਵਧਾਈ ਚੱਕਣੀ, ਫਟਾਫਟ ਲੈ ਜਾਈਏ। ਉਹਨਾਂ ਨੂੰ ਜਜਮਾਨ ਕਹਿ ਰਹੇ ਸੀ ਕੋਈ ਗੱਲ ਨਹੀਂ, ਅਸੀਂ ਦੇ ਦੇਣਾ, ਧੱਕਾਸ਼ਾਹੀ ਉਹਨਾਂ ਨਾਲ ਕਰ ਰਹੇ ਸੀਗੇ। ਫਿਰ ਅਸੀਂ ਗਏ, ਅਸੀਂ ਉਹਨਾਂ ਨੂੰ ਕਿਹਾ ਵੀ ਇਹ ਸਾਡਾ ਇਲਾਕਾ ਆ। ਉਹ ਸਾਡੇ ਨਾਲ ਬਹਿਸਣ ਲੱਗ ਪਏ ਗੌਰੀ ਮਹੰਤ।
ਤੇ ਗੌਰੀ ਮਹੰਤ ਨੇ ਮੇਰੇ ਗੁੱਝੀਆਂ ਸੱਟਾਂ ਮਾਰੀਆਂ, ਮੇਰੇ ਅੰਗੂਠੇ ਤੇ ਅੰਗੂਠਾ।
ਜੋਨੀ ਨੇ।
ਤੇ ਆਹ ਦੇਖੋ, ਜੋਨੀ ਨੇ ਵੀ ਬਾਹਰ ਗਲੀ 'ਚ ਮੈਨੂੰ ਧੱਕਾ ਮਾਰਿਆ। ਮੈਂ ਸਕੂਟਰੀ ਤੇ ਮੇਰੇ ਜਦੋਂ ਡਿੱਗੀ, ਮੇਰੇ ਲੱਕ 'ਚ ਬੜੀ ਜ਼ੋਰ ਨਾਲ ਸੱਟ ਲੱਗੀ ਔਰ ਮੇਰੇ ਬੈਸਬਾਲ ਮਾਰਿਆ, ਮੇਰੇ ਇੱਥੇ ਨੀਲ ਪਿਆ ਹੋਇਆ ਆ, ਮੇਰੇ ਇੱਧਰਲੇ ਗੋਡੇ ਤੇ ਵੀ ਸੱਟ ਮਾਰੀ।
ਤੁਹਾਡੇ ਸੱਟਾਂ ਕਿਹਨਾਂ ਕਿਹਨਾਂ ਨੇ ਮਾਰੀਆਂ, ਕਿੰਨੇ ਜਣਿਆਂ ਨੇ ਮਾਰੀਆਂ?
ਸਾਰਿਆਂ ਨੂੰ।
ਮੈਨੂੰ ਨਹੀਂ ਹੁਣ ਪਤਾ। ਮੇਰਾ ਜਦੋਂ ਮੈਨੂੰ ਇਹਨਾਂ ਨੇ ਫੜਿਆ, ਉਦੋਂ ਗੌਰੀ ਮਹੰਤ ਵਾਲਾਂ ਤੋਂ ਜਿੱਦਾਂ ਧੋ ਕੇ ਇਹਨਾਂ ਨੇ ਮੈਨੂੰ ਥੱਲੇ ਖਿੱਚ ਲਿਆ
ਵਾਲਾਂ ਤੋਂ ਫੜ ਕੇ ਥੱਲੇ ਲਾ
ਕੋਈ ਹਥਿਆਰ ਵੀ ਸੀਗਾ ਕਿ ਮਤਲਬ ਹੱਥੋਂ ਪਾਈ ਹੋਏ ਆ?
ਪੌੜੀਆਂ ਤੋਂ ਧੱਕਾ ਮਾਰ। ਇਹਨਾਂ ਕੋਲ ਬੈਸਬਾਲ ਸੀਗਾ, ਗੁੱਝੀਆਂ ਸੱਟਾਂ ਮਾਰ ਰਹੇ ਸੀਗੇ। ਬਾਕੀ ਹਥਿਆਰ ਮੈਨੂੰ ਨਹੀਂ ਪਤਾ, ਕਿਉਂਕਿ ਮੈਨੂੰ ਇਹਨਾਂ ਨੇ ਜਕੜ ਲਿਆ ਸਾਰਿਆਂ ਨੇ।
ਇਸ ਸਾਰੇ ਮਾਮਲੇ ਸੰਬੰਧੀ ਵਧਾਈ ਵਾਲੇ ਘਰ ਦੇ ਮਾਲਕ ਵਿਜੇ ਕੁਮਾਰ ਨੇ ਦੱਸਿਆ ਕਿ ਬੀਤੇ ਦਿਨ ਉਸ ਦਾ ਵਿਆਹ ਸੀ ਤੇ ਵਿਆਹ ਤੋਂ ਬਾਅਦ ਗੌਰੀ ਮਹੰਤ ਉਹਨਾਂ ਦੇ ਘਰ ਵਧਾਈ ਲੈਣ ਲਈ ਆਈ ਸੀ, ਜੋ ਕਿ ਉਹਨਾਂ ਦੇ ਪਰਿਵਾਰ ਨਾਲ ਵੀ ਧੱਕਾ ਕਰ ਰਹੀ ਸੀ ਤੇ ਇਸ ਦੌਰਾਨ ਹੀ ਦਰਬਾਰ ਸ਼ੀਲਾ ਮਹੰਤ ਦੇ ਮੁੱਖ ਸੇਵਾਦਾਰ ਸੋਨੀਆ ਮਹੰਤ ਦੇ ਚੇਲੇ ਆ ਗਏ ਤੇ ਦੋਵਾਂ ਧਿਰਾਂ ਵਿਚਕਾਰ ਝਗੜਾ ਹੋ ਗਿਆ। ਉਹਨਾਂ ਦੱਸਿਆ ਕਿ ਗੌਰੀ ਮਹੰਤ ਤੇ ਉਸ ਦੇ ਸਾਥੀਆਂ ਨੇ ਰਿਤੂ ਮਹੰਤ ਨਾਲ ਪਹਿਲਾਂ ਝਗੜਾ ਕੀਤਾ।
ਕੱਲ ਮੇਰੀ ਮੈਰਿਜ ਹੋ ਕੇ ਹਟੀ ਆ ਤੇ ਅੱਜ ਮਹੰਤ ਆਏ ਸੀ ਜੀ, ਜੋਤੀ ਤੇ ਗੋਰਾ ਜੀ। ਤੇ ਮੇਰੇ ਮਦਰ ਜਿੱਦਾਂ ਉਹ ਪਹਿਲਾਂ ਉੱਪਰੇ ਚੜ੍ਹ ਗਏ, ਕੋਈ ਢੋਲਕੀ ਵਾਲੇ ਨਾਲ ਸੀ, ਕੋਈ ਉਹਨਾਂ ਦੇ ਨਾਲ ਨਹੀਂ ਸੀ, ਦੋ ਹੀ ਜਾਣੇ ਸੀ। ਉਹ ਆਏ, ਉੱਪਰ ਆ ਕੇ ਬੈੱਡ ਤੇ ਬਹਿ ਗਏ ਤੇ ਜਿਹੜੇ ਗੋਰਾ ਮਹੰਤ ਆ, ਉਹਨਾਂ ਨੇ ਮੇਰੀ ਮਾਤਾ ਕੁਰਸੀ ਤੇ ਬੈਠੇ ਆ ਤੇ ਮਦਰ ਮੇਰੀ ਦੀ ਲੱਤ 1.5-2 ਮਹੀਨੇ ਤੋਂ ਕਾਫੀ ਪਰੇਸ਼ਾਨ ਆ ਉਹ ਲੱਤ ਤੋਂ। ਤੇ ਉਹਦੇ ਕਰਕੇ ਉਹਨਾਂ ਨੇ ਨਾ ਮਦਰ ਨੂੰ ਇੱਦਾਂ ਜ਼ਬਰਦਸਤੀ ਉਠਾਇਆ ਕੁਰਸੀ ਤੋਂ, ਦਬਾ ਦਬ ਕਹਿੰਦੇ ਇਹਨਾਂ ਨੂੰ ਵਧਾਈਆਂ ਦਿਓ, ਵਧਾਈਆਂ ਦਿਓ। ਅਸੀਂ ਉਹਨਾਂ ਨੂੰ ਇਹੀ ਕਿਹਾ ਤੁਸੀਂ ਬੈਠੋ, ਚਾਹ ਠੰਡਾ ਪੀਓ, ਵਧਾਈਆਂ ਦੇ ਦਿੰਦੇ ਆ, ਕਿ ਕੋਈ ਢੋਲਕੀ ਢੋਲਕੀ ਵਾਲਾ ਵੀ ਹੈ ਨਹੀਂ। ਤੇ ਇਹ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਆਏ ਆ, ਤੇ ਫਿਰ ਮੈਨੂੰ ਇੱਦਾਂ ਮੇਰੀ ਨੌਲੇਜ ਸੀ ਕਿ ਇਹ ਡੇਰਾ ਜਿਹੜਾ ਏਰੀਆ ਸਾਰਾ ਮਹੰਤਾਂ ਦੇ, ਸ਼ੀਲਾ ਮਹੰਤਾ ਜੀ ਦੇ ਅੰਡਰ ਆਉਂਦਾ ਵਾ, ਕਿ ਉੱਥੇ ਇਸ ਵੇਲੇ ਗੱਦੀ ਨਸ਼ੀਨ ਸੋਨੀਆ ਮਹੰਤ ਜੀ ਆ। ਤੇ ਜਾਨੂੰ ਉਹਨਾਂ ਦੇ ਵੀ ਬੰਦੇ ਆ ਗਏ, ਜਾਨੂੰ ਇਹ ਫਿਰ ਭੱਜ ਪਏ, ਇਹਨਾਂ ਨੇ ਇੱਥੋਂ ਹੱਥ ਪਾਈ ਹੋਈ ਆ। ਮੈਂ ਤੇ ਮੇਰਾ ਮਾਮਾ ਜੀ ਦਾ ਲੜਕਾ ਹੈਗਾ ਸੀ। ਜੇ ਅਸੀਂ ਨਾ ਰੋਕਦੇ, ਉਹਨਾਂ ਨੇ ਜਿਹੜੇ ਸੋਨੀਆ ਮਹੰਤ ਵੱਲੋਂ ਬੰਦੇ ਮਹੰਤ ਆਏ ਸੀ, ਉਹਨਾਂ ਨੂੰ ਇੱਦਾਂ ਪੌੜੀਆਂ 'ਚ ਉਹਨਾਂ ਨੇ ਸਿੱਟ ਦੇਣਾ ਸੀ। ਜੇ ਅਸੀਂ ਉਹਨਾਂ ਨੂੰ ਬਚਾਉਂਦੇ ਤੇ ਬਚਾ ਲਿਆ ਤੇ ਫਾਇਦਾ ਹੋ ਗਿਆ, ਜਾਂ ਇੱਕ ਅੱਧੇ ਦਾ ਸਿਰ ਸਵੇਰੇ ਪਾੜ ਜਾਣਾ ਸੀ। ਉਹਨਾਂ ਨੇ ਕੰਨਾਂ ਕੁੰਨਾਂ ਨੂੰ ਵੀ ਪੱਟਿਆ ਤੇ ਜਿੱਦਾਂ ਮਿਰਚਾਂ ਮੁਰਚਾਂ ਪਾਉਣ ਦੀ ਵੀ ਕੋਸ਼ਿਸ਼ ਕੀਤੀ ਆ।
ਨਹੀਂ, ਜਿਹੜੀ ਤੁਸੀਂ ਕਹਿ ਰਹੇ ਲੜਾਈ।
ਹਾਂਜੀ।
ਤੇ ਕਿੰਨੇ ਜਾਣੇ ਸੀਗੇ ਉਹਨਾਂ ਦੇ ਨਾਲ?
ਉਹ ਦੋ ਜਾਣੇ ਸੀ ਜੀ, ਕੋਈ ਢੋਲਕੀ ਬਾਜੇ ਵਾਲਾ ਕੋਈ ਨਹੀਂ ਸੀ ਉੱਥੇ ਜੀ, ਸਿਰਫ ਉਹੀ ਸੀ। ਬਾਅਦ ਚੋਂ ਫਿਰ ਅਸੀਂ ਮਹੰਤਾਂ ਨੂੰ ਫੋਨ ਕੀਤਾ ਵਾ, ਸੋਨੀਆ ਮਹੰਤ ਜੀ ਨੂੰ। ਇਹਨਾਂ ਨੂੰ ਇਹੀ ਕਿਹਾ ਕਿ ਤੁਸੀਂ ਆ ਜਾਓ ਜੀ, ਕਿ ਮੈਂ ਦੇਖੋ ਵਿਆਹ ਕਰਾ ਕੇ ਲਿਆਇਆ, ਸਾਡੇ ਘਰ ਤਾਂ ਇਹ ਕਲੇਸ਼ ਖਾਨਾ ਪਾਤਾ ਇਹਨਾਂ ਨੇ ਆ ਕੇ। ਇਹ ਸਵੇਰੇ 10:30 11 ਵਜੇ ਦੀ ਗੱਲ ਆ ਜੀ। ਮੈਂ ਜਠੇਰਾ ਤੇ ਵੀ ਮੱਥਾ ਟੇਕਣ ਜਾਣਾ ਸੀ ਤੇ ਇਹਨਾਂ ਨੇ ਆਪਣਾ ਬਹੁਤ ਕਲੇਸ਼ ਪਾਈ ਰੱਖਿਆ।
ਉਧਰ ਇਸ ਸੰਬੰਧੀ ਜਦੋਂ ਸਿਵਲ ਹਸਪਤਾਲ ਵਿਖੇ ਦਾਖਲ ਗੌਰੀ ਮਹੰਤ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਸਿਰੇ ਤੋਂ ਖਾਰਜ ਕੀਤਾ। ਉਹਨਾਂ ਕਿਹਾ ਕਿ ਉਕਤ ਹਮਲਾ ਪਹਿਲਾਂ ਰਿਤੂ ਮਹੰਤ ਵੱਲੋਂ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਲਾਕੇ ਦੀ ਵੰਡ ਪਹਿਲਾਂ ਤੋਂ ਹੀ ਬਾਬਾ ਅਸ਼ੋਕਾ ਮਹੰਤ ਜੀ ਵੱਲੋਂ ਕੀਤੀ ਗਈ ਸੀ ਤੇ ਉਸ ਵੰਡ ਦੇ ਆਧਾਰ ਤੇ ਹੀ ਆਪਣੇ ਏਰੀਏ ਵਿੱਚ ਵਧਾਈ ਮੰਗਣ ਲਈ ਗਏ ਸਨ। ਇਸ ਦੌਰਾਨ ਉਹਨਾਂ ਸੋਨੀਆ ਮਹੰਤ ਵੱਲੋਂ ਕੀਤੇ ਗਏ ਫੈਸਲੇ ਦੀ ਇੱਕ ਵੀਡੀਓ ਵੀ ਮੀਡੀਆ ਅੱਗੇ ਰੱਖੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਇਹ ਕਾਗਜ਼ ਬਾਬੇ ਅਸ਼ੋਕੇ ਨੇ ਜਿਹੜੇ ਸੋਨੀਆ ਨੂੰ ਵੀ ਕਰਕੇ ਦਿੱਤਾ ਆ, ਤਾਂ ਇੱਕ ਕਾਗਜ਼ ਸਾਨੂੰ ਕਰਕੇ ਦਿੱਤਾ ਆ। ਇੱਥੇ ਕਾਗਜ਼ਾਂ ਤੇ ਕਿ ਸੋਨੀਆ ਚੇਲਾ ਹੈਗੀ ਆ ਕਿਰਨਾਂ ਦੀ, ਤਾਂ ਅਸੀਂ ਹੈਗੇ ਆ ਬਾਬੇ ਸ਼ੋਕੀ ਦੇ ਚੇਲੇ। ਤਾਂ ਇੱਕ ਕਾਗਜ਼ ਬਾਬੇ ਸ਼ੋਕੀ ਨੇ ਸਾਨੂੰ ਕਰਕੇ ਦਿੱਤਾ, ਇੱਕ ਸੋਨੀਆ ਨੂੰ ਕਰਕੇ ਦਿੱਤਾ। ਸੋਨੀਆ ਨੂੰ ਲਿਖ ਕੇ ਦਿੱਤਾ ਹਦੀਆਬਾਦ ਸ਼ਹਿਰ ਔਰ 26 ਪਿੰਡ। ਆਹ ਪ੍ਰੂਫ ਸਾਡੇ ਕੋਲ ਪਏ ਆ। ਸ਼ਹਿਰ ਜਿਹੜਾ ਬਾਬੇ ਸ਼ੋਕੀ ਦਾ ਸੀ, ਸਾਡੇ ਗੁਰੂ ਦਾ ਸੀ, ਉਸ ਗੁਰੂ ਸਾਡੇ ਨੇ ਸ਼ੋਕੀ ਬਾਬੇ ਨੇ ਸਾਨੂੰ ਦੇ ਦਿੱਤਾ ਸਾਡੇ ਗੁਰੂ ਨੇ। ਅਸੀਂ ਸ਼ਹਿਰ ਦੇ ਮਾਲਕ ਆ ਫਗਵਾੜੇ ਦੇ। ਹਾਂਜੀ।
ਡੇਰੇ ਸਾਡੇ ਤੇ ਕਬਜ਼ਾ ਕੀਤਾ ਹੈ ਧੱਕੇ
ਜਿਹੜੇ ਸਾਡੇ ਤੇ ਕਬਜ਼ਾ ਕੀਤਾ ਹੋਇਆ, ਉਹ ਮੇਰੇ ਗੁਰੂ ਦੇ ਨਾਮ ਵਸੀਅਤ ਕੀਤੀ ਹੋਈ ਆ।
ਨਾਲ। ਇੱਦਾਂ ਸਾਨੂੰ ਗੁੰਮਰਾਹ ਕਰ ਕਰਕੇ, ਸਾਨੂੰ ਧਮਕੀਆਂ ਦੇ ਕੇ ਡੇਰੇ ਸਾਡੇ ਤੇ ਇਹਨੇ ਕੀਤਾ ਕਬਜ਼ਾ।
ਕੋਰਟ ਕੇਸ ਲੱਗੇ ਹੋਏ ਨੇ ਸਾਡੇ, ਕੋਰਟ ਕੇਸ ਲੱਗੇ ਆ।
ਕੋਰਟ ਕੇਸ ਸਾਡੇ ਲੱਗੇ ਹੋਏ ਆ, ਤਾਂ ਫੇਰ ਵੀ ਨਹੀਂ ਇਹ ਸਾਡੇ ਨਾਲ ਹਟਦੇ। ਸਾਨੂੰ ਹੈਗਾ ਇਹਨਾਂ ਤੇ ਖਤਰਾ, ਤਾਂ ਇਸ ਗੱਲ ਦੀ ਤਹਿ ਤੱਕ ਇਨਕੁਆਰੀ ਕੀਤੀ ਜਾਵੇ, ਅਸੀਂ ਇਹ ਮੰਗ ਕਰਦੇ ਹਾਂ।
ਇਹ ਹਟਦਾ ਨਹੀਂ ਸਾਡਾ ਇਲਾਕਾ ਮੰਗਣੋਂ। ਸਾਡਾ ਹੱਕ ਸਾਨੂੰ ਦਿੱਤਾ ਜਾਵੇ,
ਕਾਗਜ਼ਾਂ ਪ੍ਰੂਫਾਂ ਦੀ ਇਨਕੁਆਰੀ ਕੀਤੀ ਜਾਵੇ, ਬਸ।
ਬਸ।